ਏਕਤਾ ਜਿੰਦਾਬਾਦ। ਕਿਸਾਨ ਏਕਤਾ।
ਫੁੱਲ ਵੈਲਿਊ ਕੱਟ ਲੱਗੇਗਾ। ਉਹਦੇ ਜੇ 1% ਵੱਧਦਾ ਜਾਂ 2% ਵੱਧਦਾ, ਇੰਸਪੈਕਟਰ ਕੰਮ ਕਰੇਗਾ। ਤੁਸੀਂ ਸਿਰਫ
ਸਰ, ਕੀ ਕਹਿਣਾ ਚਾਹੋਗੇ? ਕੀ ਨਾਮ ਆ ਤੁਹਾਡਾ, ਕਿਹੜੀ ਸੰਸਥਾ ਹੈ ਤੇ ਕਿਸ ਟੌਪਿਕ ਦੇ ਉੱਪਰ ਅੱਜ ਫੂਡ ਸਪਲਾਈ ਦੇ ਅਧਿਕਾਰੀਆਂ ਨਾਲ, ਡੀਐਫਓ ਸਾਹਿਬ ਨਾਲ ਜਿਹੜੀ ਮੀਟਿੰਗ ਹੋਈ ਹੈ, ਕੀ ਸ਼ਰਤਾਂ ਰੱਖੀਆਂ ਗਈਆਂ?
ਮੇਰਾ ਨਾਮ ਕੁਲਵਿੰਦਰ ਸਿੰਘ ਮਠੋਲਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਅੱਜ ਅਸੀਂ ਜਿਹੜਾ ਝੋਨੇ ਨੂੰ ਕੱਟ ਲਾਉਂਦੇ ਸੀ, ਉਹਦੇ ਸਬੰਧ ਵਿੱਚ ਫਰੂਟ ਸਪਲਾਈ ਅਫਸਰ ਦੇ ਜਿਹੜੀ ਸੀ ਮੀਟਿੰਗ, ਉਹ ਇੱਥੇ ਡੀਸੀ ਸਾਹਿਬ ਨਾਲ ਅਸੀਂ ਗੱਲ ਕੀਤੀ ਸੀ। ਉਹਨਾਂ ਨੇ ਅੱਜ ਇੱਥੇ ਮੀਟਿੰਗ ਰਖਾਈ ਸੀ। ਅਸੀਂ ਡੀਸੀ ਸਾਹਿਬ ਨੂੰ ਵੀ ਇਹ ਗੱਲ ਦੱਸੀ ਸੀ ਵੀ ਕੱਟ ਜਿਹੜਾ ਵਾ ਉਹ ਕੱਟ ਦਿਓ, ਐਤਕੀਂ ਕੱਟ ਨਹੀਂ ਕਿਸੇ ਨੂੰ ਵੀ ਲੱਗੇਗਾ। ਉਹ ਇਹ ਤੋਂ ਪਹਿਲਾਂ ਅਸੀਂ ਕੁਝ ਦਿਨ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਸੀ, ਜਿਹਦੇ ਵਿੱਚ ਅਸੀਂ ਇਹ ਸ਼ਰਤ ਰੱਖੀ ਸੀ ਕਿ ਕੱਟ ਜਿਹੜਾ ਵਾ ਉਹ ਨਹੀਂ ਲੱਗਣ ਦਿੱਤਾ ਜਾਊਗਾ, ਤੇ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਸੀ ਵੀ ਐਤਕੀਂ ਕੱਟ ਬਿਲਕੁਲ ਨਹੀਂ ਲੱਗੇਗਾ।
ਕਿੰਨੇ ਮੌਚਰ ਦੇ ਉੱਪਰ ਕੱਟ ਨਹੀਂ
ਇਹ 17 ਮੌਚਰ ਤੋਂ ਸ਼ੁਰੂ ਕਰ ਦਿੱਤਾ ਸੀ। ਕੱਲ੍ਹ ਧਾਰੀਵਾਲ ਮੰਡੀ ਦੇ ਵਿੱਚ ਜਿਹੜਾ ਸੀ ਇਹ 17 ਮੌਚਰ ਦਾ ਜਿਹੜਾ ਸੀ 2200 ਰੁਪਈਆ ਰੇਟ ਕਰਤਾ ਸੀ, ਤੇ ਜਿਹੜਾ ਉੱਪਰਲਾ ਵਾ ਉਹਦੀ ਜਿਹੜੀ 30 ਤੋਂ 35 ਰੁਪਈਏ ਜਿਹੜਾ ਸੀ ਕੱਟ ਸ਼ੁਰੂ ਕਰਤਾ ਸੀ, 25 ਤੋਂ ਲੈ ਕੇ ਸ਼ੁਰੂ ਕਰਤਾ ਵੀ ਇੱਕ ਪੁਆਇੰਟ ਦਾ 25 ਤੋਂ 30 ਰੁਪਈਏ ਕੱਟ ਜਿਹੜਾ ਉਹ ਜਿੱਦਾਂ ਜਿੱਦਾਂ ਕਿਸੇ ਦੀ ਮੌਚਰ ਆਉਂਦੀ ਜਾਵੇਗੀ, ਉਸੇ ਹਿਸਾਬ ਨਾਲ ਸੇਲਰ ਦਾ ਦਿੱਤਾ ਜਾਵੇਗਾ। ਪਰ ਅਸੀਂ ਇੱਥੇ ਜਦੋਂ ਆ ਕੇ ਅੱਜ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਇਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਕੱਟ ਜਿਹੜਾ ਵਾ 17 ਮੌਚਰ ਵਾਲੇ ਨੂੰ ਨਹੀਂ ਲੱਗਣ ਦਿੱਤਾ ਜਾਊਗਾ। ਪਰ ਅਸੀਂ ਇਹਨਾਂ ਨੂੰ ਇੱਕ ਗੱਲ ਬੜੀ ਸਾਫ਼ ਸ਼ਬਦਾਂ 'ਚ ਦੱਸਤੀ ਆ ਕਿ ਕੋਈ ਵੀ ਤੁਹਾਡਾ ਅਫਸਰ, ਕੋਈ ਵੀ ਤੁਹਾਡਾ ਮਹਿਕਮੇ ਦਾ ਕਰਮਚਾਰੀ, ਜਿਹੜਾ ਵੀ ਜਿਹਦੀ ਮੰਡੀ ਦੇ ਵਿੱਚ ਅਸੀਂ ਕੱਟ ਲੱਗਾ ਵੇਖ ਲਿਆ, ਕਿਸਾਨ ਦਾ ਜਿਹੜਾ ਵਾ ਝੋਨਾ ਉਹਦੇ ਨਾਲ ਧੱਕਾ ਹੁੰਦਾ ਵੇਖ ਲਿਆ, ਸਾਡੇ ਕੋਲ ਰਿਪੋਰਟ ਆ ਗਈ, ਤਾਂ ਅਸੀਂ ਵਿਦ ਪ੍ਰੂਫ ਲੈ ਕੇ ਉਹ ਅਫਸਰ ਨੂੰ ਵੀ ਨਹੀਂ ਬਖਸ਼ਿਆ ਜਾਏਗਾ, ਤਾਂ ਉਸ ਆੜ੍ਹਤੀਏ ਨੂੰ ਵੀ ਨਹੀਂ ਬਖਸ਼ਿਆ ਜਾਏਗਾ। ਜਿਹੜੇ ਸੈਲਰਾਂ ਵਾਲੇ ਆ, ਇੱਕ ਕੋਈ ਸੈਲਰ ਵਾਲਾ ਬਾਹਰ ਦਾ ਵਾ ਕੋਈ, ਉਹ ਆ ਕੇ ਇੱਥੇ ਖਰੀਦ ਕਰਦਾ। ਮੇਰੀ ਸੈਲਰ ਵਾਲੇ ਜਿੰਨੇ ਵੀ ਆ ਐਸੋਸੀਏਸ਼ਨ ਵਾਲੇ, ਉਹਨਾਂ ਨਾਲ ਗੱਲ ਹੋਈ ਸੀ। ਉਹਨਾਂ ਕਿਹਾ, ਪ੍ਰਧਾਨ ਜੀ, ਅਸੀਂ ਕੱਟ ਨਹੀਂ ਲਾਉਂਦੇ, ਇਸ ਕਰਕੇ ਜਿਹੜਾ ਵਾ ਇਹ ਬਾਹਰ ਦੀ ਕੋਈ ਹੈ ਆ, ਉਹਨਾਂ ਬਾਰੇ ਸਾਨੂੰ ਪਤਾ ਨਹੀਂ। ਸੋ ਅਸੀਂ ਉਹਨਾਂ ਬਾਰੇ ਵੀ ਇਸ ਗੱਲ ਦਾ ਜ਼ਿਕਰ ਕਰ ਲਿਆ ਕਿ ਜਿੱਥੇ ਵੀ ਇਹ ਮਿਲ ਗਿਆ ਸਾਨੂੰ, ਉੱਥੇ ਦਾ ਗੱਲ ਕਰਾਂਗੇ। ਸੋ ਮੈਂ ਇੱਕ ਗੱਲ ਤੁਹਾਡੇ ਚੈਨਲ ਰਾਹੀਂ ਕਹਿਣੀ ਚਾਹੁੰਦਾ ਕਿ ਜੇ ਕਿਸੇ ਨੇ ਕੱਟ ਲਾਇਆ ਤਾਂ ਉਹਦੇ ਵਿਰੁੱਧ ਜਥੇਬੰਦੀ ਰਾਜੇਵਾਲ ਜਿਹੜੀ ਸਖਤ ਐਕਸ਼ਨ ਲਊਗੀ, ਤਾਂ ਉਹਨੂੰ ਸਰਕਾਰੀ ਮੁਲਾਜ਼ਮ ਹੋਇਆ ਜਾਂ ਪ੍ਰਾਈਵੇਟ ਹੋਇਆ, ਉਹਨੂੰ ਘਰ ਦਾ ਰਸਤਾ ਅਸੀਂ ਦਿਖਾਵਾਂਗੇ।
ਆੜ੍ਹਤੀਆ ਆਇਆ ਤਾਂ ਉਹਦਾ ਵੀ ਜਿਹੜਾ ਵਾ ਉਹ ਕੰਮ ਅਸੀਂ ਕਰਵਾ ਦਿਆਂਗੇ। ਸੋ ਅਸੀਂ ਅੱਜ ਤੋਂ ਹੀ ਜਿਹੜੇ ਆ ਇਹ ਪੂਰੇ ਕਮਰ ਕੱਸੇ ਕਰ ਲਏ ਆ। ਰਾਜੇਵਾਲ ਸਾਹਿਬ ਦੀਆਂ ਸਖਤ ਹਦਾਇਤਾਂ ਨੇ ਕਿ ਸਿਰਫ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਟਾਰਗੇਟ ਕਿਉਂ ਆ ਕੱਟ ਲੱਗਣ ਦਾ। ਉਹਨਾਂ ਨੇ ਵੀ ਇਹ ਗੱਲ ਕਹਿਤੀ ਆ ਕਿ ਕੱਟ ਨਹੀਂ ਲੱਗਣ ਦਿੱਤਾ ਜਾਊਗਾ। ਜੇ ਕਿਸੇ ਨੂੰ ਕੱਟ ਲੱਗਦਾ ਤਾਂ ਉਹ ਤੁਰੰਤ ਰਾਜੇਵਾਲ ਜਥੇਬੰਦੀ ਨਾਲ ਸੰਪਰਕ ਕਰ ਲੇ, ਉਹਦੇ ਸਾਰੇ ਹੀ ਪੈਸੇ ਜਿੱਦਾਂ ਪਿਛਲੀ ਵਾਰ ਅਸੀਂ ਦਵਾਏ ਸੀ ਇਦਾਂ ਦਵਾਵਾਂਗੇ। ਹੁਣ ਅਸੀਂ ਇੱਕ ਸਾਡੇ ਵੱਲੋਂ ਫੇਰ ਚੇਤਾਵਨੀ ਆ ਕਿ ਜਿਹੜੇ ਵਿਅਕਤੀ ਨੇ ਕੱਟ ਲਾਇਆ ਉਹਨੂੰ ਬਖਸ਼ਿਆ ਨਹੀਂ ਜਾਊਗਾ, ਤਾਂ ਕਿਸਾਨ ਦੇ ਨਾਲ ਹੁੰਦਾ ਧੱਕਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਦੂਸਰੇ ਜ਼ਿਲ੍ਹਿਆਂ ਵਾਲਿਆਂ ਨੂੰ ਵੀ ਇਹ ਤਾੜਨਾ ਕਰਦੇ ਹਾਂ ਕਿ ਭਾਈ ਕਮਰ ਕੱਸੇ ਕੱਸ ਲਓ, ਕੱਟ ਪੰਜਾਬ 'ਚ ਨਹੀਂ ਲੱਗਣ ਦਿੱਤਾ ਜਾਊਗਾ।
ਕੀ ਆਸ਼ਵਾਸਨ ਦਿੱਤਾ ਡੀਐਫਓ ਸਾਹਿਬ ਨੇ?
ਉਹਨਾਂ ਨੇ ਇੰਸਪੈਕਟਰ ਸਾਹਿਬਾਨ ਸੱਦੇ ਸੀ, ਤਾਂ ਉਹਨਾਂ ਦੇ ਜਿਹੜੇ ਨਾਲ ਬੈਠੇ ਹੋਰ ਅਧਿਕਾਰੀ ਸੀ ਉਹ ਸਾਰੇ ਬੈਠੇ ਸੀ। ਉਹਨਾਂ ਨੇ ਸਾਨੂੰ ਕਿਹਾ ਕਿ ਕੱਟ ਦਾ ਜਿਹੜਾ ਵਾ ਕਿਸਾਨ ਝੋਨਾ ਸੁੱਕਾ ਲੈ ਕੇ ਆਵੇ ਤਾਂ ਕੱਟ ਨਹੀਂ ਲੱਗੂਗਾ। ਫਿਰ ਇੱਕ ਗੱਲ ਕੀਤੀ ਕਿ ਜਿਹੜਾ ਦੜਾ ਮਰਵਾਉਂਦੇ ਨੇ ਆੜ੍ਹਤੀਏ, ਉਹਦੇ ਵਿੱਚ ਜਿਹੜਾ ਵਾ ਉਹ ਸਭ ਤੋਂ ਵੱਧ ਨੁਕਸਾਨ ਇਹਨਾਂ ਦਾ, ਕਿਸਾਨ ਦੜਾ ਨਾ ਲਵਾਵੇ। ਤਾਂ ਮੈਂ ਉਹਨਾਂ ਨੂੰ ਕਿਹਾ ਕਿ ਠੀਕ ਆ, ਦੜਾ ਕਿਸਾਨ ਨਹੀਂ ਲਵਾਉਂਦਾ, ਉਹ ਆੜ੍ਹਤੀਆ ਲਵਾਉਂਦਾ, ਉਹਦੇ ਨਾਲ ਗੱਲ ਕਰ ਲਓ। ਕਿਸਾਨ ਤੇ ਆਪਣਾ ਝੋਨਾ ਜਿਹੜੀ ਫਸਲ ਲੈ ਕੇ ਆਉਂਦਾ ਹੀ ਆ, ਪਰ ਕਿਸਾਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਝੋਨਾ ਸੁੱਕਾ ਮੰਡੀ ਦੇ ਵਿੱਚ ਲੈ ਕੇ ਜਾਓ। ਸੋ ਇਹ ਜਿਹੜੀਆਂ ਗੱਲਾਂ ਸੀ, ਅਸੀਂ ਖਾਸ ਤੌਰ ਤੇ ਅੱਜ ਇਸ ਗੱਲ ਤੇ ਕਮਰ ਕੱਸੇ ਕਰਕੇ ਸਾਡੀ ਜਥੇਬੰਦੀ ਆਈ ਆ ਕਿ ਕਿਸੇ ਵੀ ਵਿਅਕਤੀ ਨੂੰ ਜਿਹਨੇ ਵੀ ਕੱਟ ਲਾਇਆ ਉਹਨੂੰ ਬਖਸ਼ਿਆ ਨਹੀਂ ਜਾਊਗਾ। ਕਿਸਾਨਾਂ ਨੂੰ ਵੀ ਬੇਨਤੀ ਆ ਵੀ ਕੋਈ ਵੀ ਕਿਸਾਨ ਆਪਣਾ ਝੋਨਾ ਕੱਟ ਤੇ ਨਾ ਵੇਚੇ। ਜੇ ਕਿਸੇ ਨੂੰ ਮਜਬੂਰ ਕਰਦਾ ਵਾ, ਕੋਈ ਪ੍ਰਾਈਵੇਟ ਵਾਲਾ ਕਰਦਾ, ਕੋਈ ਸਰਕਾਰੀ ਵਾਲਾ ਕਰਦਾ ਵਾ, ਉਹ ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਦੀ ਫਸਲ ਜਿਹੜੀ ਆ ਉਹ ਚੁਕਾਵਾਂਗੇ। ਸਾਡੇ ਕੋਲ 9 ਬਲਾਕ ਪ੍ਰਧਾਨ ਨੇ ਜਿਹੜੇ ਖੜੇ ਨੇ, ਉਹ 9 ਹੀ ਬਲਾਕ ਪ੍ਰਧਾਨਾਂ ਨੂੰ ਕੀ ਇਕਾਈਆਂ ਦੇ ਪ੍ਰਧਾਨਾਂ ਤੱਕ ਅਸੀਂ ਇਸ ਗੱਲ ਦਾ ਜਿਹੜਾ ਉਹਨਾਂ ਨੂੰ ਦੱਸਤਾ। ਬਾਕੀ ਇਹ ਚੇਤਾਵਨੀ ਆ ਸਰਕਾਰ ਨੂੰ ਵੀ ਵੀ ਜੇ ਉਹਨੇ ਕੱਟ ਲਾਏ ਤੇ ਜੀਣਾ ਹਰਾਮ ਕਰ ਦਿਆਂਗੇ। ਜੇ ਕਿਸੇ ਅਫਸਰ ਨੇ ਕੱਟ ਲਵਾਏ ਤਾਂ ਉਹਦਾ ਵੀ ਧੂੰਆਂ ਕੱਢ ਕੇ ਰੱਖ ਦਿਆਂਗੇ, ਉਹਦੇ ਬੂਹੇ ਅਗਾੜੀ ਝੋਨੇ ਦੇ ਢੇਰ ਲਵਾ ਦਿਆਂਗੇ ਫੜ ਕੇ।